ਲੈ ਵੀ ਦੋਸਤੋ, ਚੈਨਲ ਤੇ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪਿੰਡ ਵੈਰੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਟੌਪ ਦੀ ਦੋਸਤੋ ਝੋਟੀ ਦਿਖਾਉਣੀ ਆ ਅੱਜ ਨਗੀਨਾ ਹੀ ਤੁਹਾਨੂੰ। ਸੂਆ ਦੂਜਾ ਸੂਣਾਗਾ, ਘਰੇਲੂ ਝੋਟੀ ਆ, ਕੋਈ ਵਪਾਰ ਦਾ ਕੰਮ ਨਹੀਂ। ਚੰਗੇ ਕੱਦ ਕਾਠ ਵਾਲੀ, ਪਲੀ ਸੰਭੀ, ਰੰਗ ਬਾਜ ਦੇਖ ਸਕਦੇ, ਪੂਛ 'ਚ ਥੋੜੇ ਵਾਲ ਹੀ ਚਿੱਟੇ ਆ ਦੋਸਤੋ। ਹਰਿਆਣੇ 'ਚ ਜਾਣ ਦੀ ਦੋਸਤੋ ਲੋੜ ਨਹੀਂ, ਝੋਟੀ ਤੁਹਾਨੂੰ ਵੈਰੋਕਿਆਂ ਦੇ ਵਿੱਚੋਂ ਮਿਲ ਜਾਣੀ ਆ। ਬਾਈਆਂ ਦਾ ਅਠਾਰਾਂ ਕਿਲੋ ਦੁੱਧ ਚਵਾ ਕੇ ਦੇ ਦਾਂਗੇ। ਦੂਜਾ ਸੂਆ ਸੂਣਾ, ਪਹਿਲੇ ਸੂਏ 'ਚ ਚੌਦਾਂ ਕਿਲੋ ਦੁੱਧ ਦੇਤਾ ਸੀ ਇਹਨੇ, ਦੇਖ ਸਕਦੇ ਆ। ਟੀਕਾ ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ ਭਰਿਆ ਦੋਸਤੋ, ਐ ਨਹੀਂ ਪਤਾ ਵੀ ਬਾਈਆਂ ਦਾ ਵੀ ਕਿਹੜੇ ਬੁੱਲ ਦਾ ਗਾ, ਸਟਰਾ ਬਾਈ ਨੇ ਸਾਂਭਿਆ ਨਹੀਂਗਾ, ਦੇਖ ਸਕਦੇ ਆ। ਫੋਨ ਨੰਬਰ ਬੋਲਿਆ ਜੀ।
ਚੁਰਾਨਵੇਂ ਛੇ ਛਪੰਜਾ ਜ਼ੀਰੋ ਪੰਤਾਲੀ ਜ਼ੀਰੋ ਛੇ।
ਚੁਰਾਨਵੇਂ ਛੇ ਛਪੰਜਾ ਜ਼ੀਰੋ ਪੰਤਾਲੀ ਜ਼ੀਰੋ ਛੇ, ਇਹ ਦੋਸਤੋ ਨੰਬਰ ਤੇ ਕਨੈਕਟ ਕਰ ਲਿਓ। ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪਸ਼ੂ ਬਾਈ ਦੇ ਦੇਖ ਸਕਦੇ ਘਰੇ ਦੋਸਤੋ, ਉਹ ਸਾਹਮਣੇ ਇਹਦੀ ਮਾਂ ਪੂਰੀ ਵੀਡੀਓ 'ਚ ਦਿਖਾਈ ਆ। ਵੀਡੀਓ ਦਾ ਵੇਖਣ ਲਈ ਧੰਨਵਾਦ।